ਨਾਮ ਦੱਸ ਦਿਓ ਜੀ।
ਮੇਰਾ ਨਾਮ ਦਿਲਬਾਗ ਸਿੰਘ ਆ ਜੀ, ਵੇ- ਅਹ ਪਿੰਡ ਮੇਰਾ ਚੱਕ ਜਾਂਦਾ ਜੀ, ਨੀਅਰ ਵੇਲ ਵੇਰਕਾ ਮਿਲਕ ਪਲਾਂਟ।
ਅੱਛਾ ਜੀ।
ਮੇਰੇ ਤੋਂ ਮੋਬਾਈਲ ਆਟਾ ਚੱਕੀ ਹੈ, ਠੀਕ ਹੈ ਸਰ।
ਠੀਕ ਹੈ ਜੀ।
ਇਹ ਆ ਦੇਖੋ, ਆ ਜਿਹੜੀ ਆ ਇਹ ਅ, ਮੇਰੇ ਅ, ਮਤਲਬ ਇਹ ਦੋ ਆਟਾ ਚੱਕੀਆਂ ਆ।
ਹਾਂਜੀ।
ਇੱਕ ਮੈਂ ਮਤਲਬ ਪਸ਼ੂਆਂ ਦੇ ਵੰਡੇ ਵਾਸਤੇ ਰੱਖੀ ਆ, ਇਹਦੇ ਨਾਲ ਪਸ਼ੂਆਂ ਦਾ ਵੰਡਾ ਪੀਸਦਾ।
ਠੀਕ ਹੈ ਜੀ।
ਤੇ ਆਹ ਜਿਹੜੀ ਆ ਇਹ ਮੈਂ ਸਪੈਸ਼ਲ ਆਟੇ ਵਾਸਤੇ ਰੱਖੀ ਆ, ਠੀਕ ਹੈ ਜੀ।
ਠੀਕ ਹੈ।
ਪਲੱਸ ਆਟਾ ਜਿਹੜਾ ਨਾ ਵੈਕਿਊਮ ਦੇ ਨਾਲ ਖਿੱਚ ਕੇ ਠੰਡਾ ਹੋ ਕੇ ਆਉਂਦਾ ਆਟਾ, ਠੀਕ ਹੈ।
ਅੱਛਾ, ਇਹ ਤਾਂ ਇਹਦਾ ਮਤਲਬ ਫਿਰ ਇਹੀ ਹੈ ਵੀ ਠੰਡਾ ਹੋ ਕੇ ਆਟਾ ਆਉਂਦਾ।
ਹਾਂਜੀ।
ਠੰਡਾ ਆਟਾ ਬਲੋਰ।
ਹਾਂਜੀ, ਬਲੋਰ, ਹਾਂਜੀ।
ਇਹਦੇ ਇਹ 'ਚੋਂ ਵੀ ਫਿਰ ਥੱਲੇ ਨਿਕਲਦਾ ਆਟਾ ਜਾਂ ਕਿੱਦਾਂ?
ਹਾਂਜੀ ਹਾਂਜੀ, ਉੱਤੋਂ ਉਹ ਦੇਖੋ ਪਾਈਪਾਂ ਰਾਹੀਂ ਬਲੋਰ ਖਿੱਚਦਾ ਆ।
ਹਾਂਜੀ।
ਉਤੋਂ ਫਿਰ ਇਹਦੇ ਵਿੱਚ ਆ ਢੋਲ ਚ ਆਉਂਦਾ ਆ ਜਾਂ ਤਰੀਕੇ ਚ।
ਹਾਂਜੀ ਹਾਂਜੀ।
ਇੱਥੋਂ ਫਿਰ ਆਹ ਦੇਖੋ ਇਹਦੇ ਵਿੱਚ ਉਹ ਪੱਖਾ ਜਿਹਾ ਚੱਲਦਾ ਆ।
ਠੀਕ ਹੈ ਜੀ।
ਤੇ ਉਹ ਅ, ਇੱਥੇ ਥੱਲੇ ਬੋਰਾ ਲਾਉਣਾ ਪੈਂਦਾ। ਹਾਂਜੀ।
ਠੀਕ ਹੈ ਜੀ। ਤੇ ਆਹ ਬੈਲਟਾਂ ਹਨਾ?
ਹਾਂਜੀ, ਇਹ ਬੈਲਟਾਂ, ਇਹ ਸਾਰਾ ਇਹ- ਇਹਦਾ ਸਿਸਟਮ ਹੈ।
ਅੱਛਾ।
ਹਾਂਜੀ, ਤੇ ਪਿੱਛੇ ਨਾ, ਅ, ਹਾਂਜੀ।
ਇੱਥੋਂ ਕਣਕ ਪਾਈ ਜਾਣੀ ਆਪਾਂ, ਇੱਥੋਂ ਪੀਹ ਕੇ ਇਹ ਸਾਰਾ ਬਲੋਰ ਰਾਹੀਂ ਇੱਥੋਂ ਨਿਕਲ ਜਾਣਾ ਬਾਹਰ, ਹਨਾ?
ਹਾਂਜੀ। ਹਾਂਜੀ ਸਰ, ਹਾਂਜੀ।
ਅੱਛਾ।
ਇਹ ਸਾਫ਼ ਕਰਨ ਵਾਲਾ ਅ, ਰੂਲਾ ਆ ਇਹੋ ਜੀ।
ਅੱਛਾ।
ਹਾਂਜੀ, ਜਿੱਦਾਂ ਮਿੱਟੀ ਮੁੱਟੀ ਦੀ ਡਲੀ ਵਗੈਰਾ ਹੋਵੇ, ਕੁੰਡੀ ਘੰਡੀ ਵਗੈਰਾ ਹੋਵੇ, ਸਾਰਾ ਕੁਝ ਕੱਢਦਾ ਜੀ ਇਹ।
ਤੇ ਹਾਂਜੀ। ਜਿੱਦਾਂ
ਉਹਨਾਂ ਦੇ ਆ- ਅ, ਪੇੜੇ ਵਾਸਤੇ ਆ। ਜਿੱਦਾਂ ਦੇਖੋ ਇੱਥੇ ਭਾਜੀ ਹੁਣਾਂ ਦੇ ਅਸੀਂ ਪੀਹ ਕੇ ਗਏ ਆ ਤੁਹਾਡੇ ਗੁਆਂਢ, ਬਹੁਤ ਵਧੀਆ ਸੀਗਾ, ਨਿੱਗਰ ਸੀਗਾ ਮਾਲ, ਉਹਦੇ ਵਿੱਚ ਕੋਈ ਹਨਾ ਮਿੱਟੀ ਘੱਟਾ ਨਹੀਂ ਸੀਗਾ।
ਹਾਂਜੀ। ਹਾਂਜੀ। ਅੱਛਾ ਜੀ।
ਬ- ਅਸੀਂ ਤਾਂ ਜਿੱਦਾਂ ਦਾ ਆ ਪੀਹ ਦੇਵਾਂਗੇ, ਬਟ ਹਨਾ ਦੇਖੋ ਪਸ਼ੂਆਂ ਨੇ ਖਾਣਾ, ਵਧੀਆ ਤਰੀਕੇ ਦਾ ਦਾਣਾ ਸਾਫ਼ ਹੋਣਾ ਚਾਹੀਦਾ, ਅਸੀਂ ਇਹਦੇ ਵਿੱਚ ਦੀ ਕੱਢ ਦਈਦਾ। ਮੈਂ ਇਹੋ ਅ, ਪਸ਼ੂਆਂ ਦੇ ਵੰਡੇ ਵਾਸਤੇ ਹੀ ਆ ਸਪੈਸ਼ਲ।
ਤੇ ਇੱਕ ਵਾਰੀ ਇਹ 'ਚ ਕਿੰਨਾ ਪੈ ਜਾਂਦਾ?
ਇਹਦੇ ਵਿੱਚ ਕੋਈ ਪਚਵੰਜਾ ਸੱਠ ਕੁ ਕਿਲੋ ਮਾਲ ਪੈਂਦਾ ਜੀ। ਲਮਸਮ ਕੋਈ ਇਹਦੀ ਘੰਟੇ ਦੀ ਲਾ ਲਓ ਅ, ਸਾਢੇ ਕੁ ਤਿੰਨ ਕੁਇੰਟਲ ਐਵਰੇਜ।
ਅੱਛਾ ਜੀ।
ਹਾਂਜੀ।
ਇਹ ਵਿੱਚ ਘਰਾਟ ਹੈ ਇਹ?
ਇਹ ਹਾਂਜੀ, ਇਹਦੇ ਇਹਨੂੰ ਐਮਰੀ ਕਹਿੰਦੇ ਆ ਜੀ, ਇਹਨੂੰ ਐਮਰੀ ਪੱਥਰ ਕਹਿੰਦੇ ਆ।
ਇਹਨੂੰ ਘਰਾਟ ਹੀ ਕਹਿ ਦਿੰਦੇ ਨਾ? ਐਮਰੀ ਪੱਥਰ।
ਹਾਂਜੀ।
ਅੱਛਾ। ਤੇ ਇਹ ਫਿਰ ਤੁਹਾਨੂੰ ਕਿੰਨੀ ਦੇਰ ਬਾਅਦ ਬਦਲ- ਬਦਲਣਾ ਪੈਂਦਾ?
ਇਹ ਸਰ ਕਰੀਬ ਅਹ, ਕੱਢ ਜਾਂਦੇ ਆ, ਡੇਢ ਦੋ ਕੁ ਸਾਲ ਕੱਢ ਜਾਂਦੇ ਆ। ਜਿੱਦਾਂ ਆਟੇ ਵਾਲੀ ਦੇ ਨਾਲ ਆਟਾ ਪੀਹ ਦੇਣਾ, ਪੇੜੇ ਵਾਲੀ ਦੇ ਨਾਲ ਪੇੜਾ, ਅਹ, ਦੋਵਾਂ ਦੀ ਘਸਾਈ ਘੱਟ ਹੁੰਦੀ ਆ।
ਤੇ ਇਹ ਲੋਕਲ ਇਦਾਂ ਨਾਰਮਲ ਮਿਲ ਜਾਂਦੇ ਆ?
ਹਾਂਜੀ, ਮਿਲ ਜਾਂਦੇ ਆ ਜੀ, ਆਪਣੇ ਜਲੰਧਰ ਰੇਲਵੇ ਸਟੇਸ਼ਨ ਤੋਂ, ਉੱਥੋਂ ਹਰਿਆਣੇ ਤੋਂ ਲਿਆਂਦੀ ਸੀਗੀ।
ਅੱਛਾ ਜੀ।
ਹਾਂਜੀ। ਚੱਕ
ਹੁੰਦਾ ਵੈਸੇ ਕਾਹਦਾ ਇਹ ਪੱਥਰ?
ਇਹ ਹੁੰਦਾ ਇਹੋ ਐਮਰੀ ਇਹਨੂੰ ਕਹਿੰਦੇ, ਮਤਲਬ ਅ, ਇਹੋ ਹੀ ਕੈਮੀਕਲਸ ਦੇ ਨਾਲ ਹੀ ਤਿਆਰ ਕੀਤਾ ਹੁੰਦਾ। ਇਹ ਨੈਚੁਰਲ ਪੱਥਰ ਨਹੀਂ ਇਹਨੂੰ ਕਹਿ ਸਕਦੇ। ਨੰਬਰ ਸਰ ਸਾਡਾ ਆ ਅਠਾਨਵੇਂ ਸੱਤ ਸੌ ਸੱਠ ਤੀਹ ਨੌ ਸੌ ਬਵੰਜਾ।
ਹਾਂਜੀ। ਠੀਕ।